ਮੈਂ Punjab ਦਾ ਪਹਿਲਾ MLA ਸੀ ਜਿਹੜਾ ਖਨੌਰੀ ਦੇ ਬਾਰਡਰ ਤੇ ਗਿਆ, ਉਹਦੇ ਬਾਬਾ ਸ਼ਿੰਦਾ ਵੀ। ਮੈਂ ਫਲਕੇ ਫਰੀਦਕੋਟ ਦਾ MLA।
ਹੌਸਲੇ ਨਹੀਂ ਕਰਦੇ।
ਫਰੀਦਕੋਟ ਦਾ ਜਿਹੜਾ ਵੀ ਸਮਾਨ ਚੋਰੀ ਹੋਇਆ, ਪਹਿਲੀ ਗੱਲ ਤਾਂ ਉੱਥੇ ਹੋਊਗਾ, ਜੇ ਨਹੀਂ ਹੋਊਗਾ ਤਾਂ ਮੈਂ ਆਪਦੇ ਕੋਲੋਂ ਲਿਖ ਦਊਂਗਾ। ਤੁਹਾਡੀ ਕਿਸੇ ਗੱਲ ਕਹੀ ਤੋਂ ਭੱਜਾਂ, ਮੈਨੂੰ ਇਹ ਦੱਸੋ।
ਇਹ ਸਰਕਾਰ ਨੂੰ ਪੁੱਛੋ ਨਹੀਂ ਰੌਲਾ ਕਿਉਂ ਉਠਾਇਆ ਤੇ ਆਪਾਂ ਉਹਦੀਆਂ ਮੰਗਾਂ ਤੇ ਸਾਰਾ ਮਸਲਾ।
ਉਹ ਸਰਕਾਰ ਨੂੰ ਵੀ ਪੁੱਛਾਂਗੇ ਸਾਨੂੰ। ਦੇਖੋ ਗੱਲ ਪਤਾ, ਇੱਕ ਮੇਰੀ ਬੇਨਤੀ ਸੁਣੋ, ਉਹ ਮੇਰੀ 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 ਕਾਲੇ ਬੇਨਤੀ ਸੁਣੋ। ਮੈਂ Punjab ਦਾ ਪਹਿਲਾ MLA ਸੀ ਜਿਹੜਾ ਖਨੌਰੀ ਦੇ ਬਾਰਡਰ ਤੇ ਗਿਆ, ਉਹਦੇ ਬਾਬਾ ਸ਼ਿੰਦਾ ਵੀ। ਉਹ ਤੋਂ ਬਾਅਦ 7 ਮੰਤਰੀ ਲੈ ਕੇ ਮੈਂ ਗਿਆ। ਮੈਂ ਇਕੱਲਾ MLA ਸੀ, ਮੇਰੇ ਨਾਲ ਸਾਰੇ 7 ਮੰਤਰੀ ਸੀ, Punjab ਪ੍ਰਧਾਨ ਵੀ ਸੀ, ਸਿੱਖ ਖੇਤੀ ਮੰਤਰੀ ਵੀ ਸੀ, ਅਮਨ ਦੂਜਾ ਧਾਲੀਵਾਲ ਵੀ ਸੀ, ਸਾਰੇ ਸੀ 7 ਮੰਤਰੀਆਂ ਸਮੇਤ। ਉਹਦੇ ਵੀ ਡੱਲੇਵਾਲ ਸਾਹਿਬ ਨੇ ਭਾਸ਼ਾ ਮੀਟਿੰਗ ਜਿਹੜੀ ਸੀ, ਜਿਹੜੀ ਹੁਣ ਵੀ ਮੇਰੀ ਦੱਸੋ ਯਾਰ, ਜਿੱਥੇ ਮੈਂ ਹਰ ਗੱਲ ਲਈ ਤਿਆਰ ਹਾਂ। ਮੇਰੀ ਜਿੱਥੇ ਜੋ ਇੱਕ ਪ੍ਰਧਾਨ ਜੀ, ਇੱਕ ਦੇਖੋ, ਜਿਹੜੀ ਗੱਲ ਵੱਡੇ ਲੀਡਰਾਂ ਦੇ ਦਰਮਿਆਨ ਹੋਈ ਹੈ ਜਾਂ ਮੁੱਖ ਮੰਤਰੀ ਦਾ, ਜਿੱਥੇ ਮੇਰੀ ਲਾਓ ਡਿਊਟੀ, ਮੈਂ ਕਦੋਂ ਤੁਹਾਡੇ ਤੋਂ ਭੱਜਦਾ
ਨਹੀਂ, ਇੱਕ ਮਿੰਟ ਜੀ, ਇੱਕ ਮਿੰਟ, ਨਹੀਂ, ਇੱਕ ਮਿੰਟ ਮੇਰੀ ਸੁਣੋ। ਨਹੀਂ ਨਹੀਂ ਜੀ, ਤੁਸੀਂ
ਕੋਈ ਅਸੀਂ ਪਹਿਲਾਂ
ਕਿ ਜਿਹੜਾ ਕੰਮ ਹੈ।
ਨਹੀਂ, ਇੱਕ ਮਿੰਟ,
ਵੀ ਨਹੀਂ ਭੱਜੇ ਦੇਖੋ
ਉਹ ਯਾਰ
ਨਹੀਂ, ਇੱਕ ਮਿੰਟ।
ਖਨੌਰੀ ਜਾਣ ਵਾਸਤੇ ਜਦੋਂ
ਦੇਖੋ, ਨਾ ਅਸੀਂ ਕੱਲ
ਨਹੀਂ,
ਕਿਹਾ ਉਦੋਂ ਵੀ।
ਭੱਜੇ ਆ, ਨਾ ਅਸੀਂ ਅੱਜ ਭੱਜਣਾ।
ਤੁਸੀਂ ਧਰਨਿਆਂ ਤੋਂ ਨਿਕਲੀ ਪਾਰਟੀ ਹੈ, ਤੁਸੀਂ ਆਪ ਬੈਠੇ ਹੁੰਦੇ
ਹਾਂਜੀ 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 ਹਾਂਜੀ,
ਨਹੀਂ, ਅਸੀਂ ਖਨੌਰੀ ਵੀ ਗਏ ਆ ਜੀ।
ਬੈਠੇ ਸੀ। ਇੱਕ ਮਿੰਟ ਯਾਰ, ਮੇਰੀ ਗੱਲ ਤਾਂ ਸੁਣੋ ਵੀ ਦੂਜੀਆਂ ਸਰਕਾਰਾਂ ਨੇ ਜਿਹੜਾ ਨਹੀਂ ਕੰਮ ਕੀਤਾ, ਜਿਹੜਾ ਤੁਸੀਂ ਕੀਤਾ, ਟਰਾਲੀ ਚੋਰੀਆਂ ਸਾਡੀਆਂ ਤੁਸੀਂ ਕੀਤੀਆਂ, ਚਾਹ ਪੱਤੀ ਚੋਰੀਆਂ ਤੁਸੀਂ
ਉਹਨੇ ਕੋਈ ਗੱਲ ਨਹੀਂ। ਦੇਖ ਯਾਰ, ਦੇਖ ਤੂੰ ਸਾਡਾ ਭਰਾ, ਆਹ ਗੱਲ ਨਾ ਕਹਿ।
ਨਾ ਹੋਈਆਂ।
ਨਹੀਂ, ਇੱਕ ਮਿੰਟ, ਹੋਈਆਂ ਵਾ ਕਾਰਵਾਈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜ ਜਾ ਫਰੀਦ, ਇੱਕ ਮਿੰਟ ਕਾਲੇ, ਗੱਲ ਸੁਣ।
ਇਹ ਹਾਂ,
ਮੈਂ ਫਲਕੇ ਫਰੀਦਕੋਟ ਦਾ MLA ਆ।
ਹੌਸਲੇ ਨਹੀਂ ਕਰਦੇ।
ਫਰੀਦਕੋਟ ਦਾ ਜਿਹੜਾ ਵੀ ਸਮਾਨ ਚੋਰੀ ਹੋਇਆ, ਪਹਿਲੀ ਗੱਲ ਤਾਂ ਉੱਥੇ ਹੋਊਗਾ, ਜੇ ਨਹੀਂ ਹੋਊਗਾ ਤਾਂ ਮੈਂ ਆਪਦੇ ਕੋਲੋਂ ਲਿਖ ਦਊਂਗਾ।
ਨਹੀਂ, ਉਹ ਤੁਸੀਂ ਉਹਨਾਂ ਤੇ ਕੀ
ਤੁਸੀਂ ਲਿਸਟ ਬਣਾ ਕੇ ਦੇ ਦਿਓ, ਲਿਸਟ ਬਣਾ ਕੇ ਦਿਓ ਜੀ।
ਤੁਸੀਂ ਮੈਨੂੰ ਲਿਸਟ ਬਣਾ ਕੇ ਦਿਓ, ਮੈਂ ਲਿਖ ਦਊਂ। ਦੇਖੋ, ਕਿਸੇ ਦੀ ਚੋਰੀ ਦਾ ਮੈਂ ਜ਼ਿੰਮੇਵਾਰ ਨਹੀਂ।
ਵੀਡੀਓ ਆਈਆਂ, ਨਹੀਂ, ਵੀਡੀਓ ਆਈਆਂ, ਤੇ ਕਾਰਵਾਈ ਤਾਂ ਕਰਾ ਦਿਓ।
ਤੁਸੀਂ ਦੇਖੋ, ਤੁਸੀਂ ਸਾਰੇ ਭਰਾ ਹੋ, ਤੁਸੀਂ ਮੇਰੀ ਡਿਊਟੀ ਲਾਓ ਕਿੱਥੇ ਲਾਉਣੀ।
ਆਪਣੀ ਸਰਕਾਰ ਉਹ ਤੇ ਕਾਰਵਾਈ ਤਾਂ ਕਰਾ ਦਿਓ।
ਇੱਕ ਮਿੰਟ ਕਾਲੇ, ਮੈਂ ਤੁਹਾਡੀ ਜ਼ਿੰਮੇਵਾਰੀ ਤੋਂ ਨਹੀਂ ਭੱਜਦਾ। ਮੇਰੀ ਲਾਓ ਡਿਊਟੀ ਕਿੱਥੇ ਲਾਉਣੀ। ਮੈਨੂੰ ਡੱਲੇਵਾਲ ਸਾਹਿਬ ਕੋਲੇ ਪਾਓ, ਡੱਲੇਵਾਲ ਸਾਹਿਬ ਮੈਨੂੰ ਕਹਿਣ ਵੀ ਆਹ ਕੰਮ ਕਰਨਾ ਭਾਈ ਤੂੰ, ਮੁੱਖ ਮੰਤਰੀ ਸਾਹਿਬ ਕੋਲੇ ਗੱਲ ਕਰਨ ਦੀ ਲੋੜ ਹੈ, ਮੁੱਖ ਮੰਤਰੀ ਸਾਹਿਬ ਕੋਲੇ ਲੈ ਕੇ ਜਾਊਂਗਾ।
ਤੁਹਾਡੀ ਡਿਊਟੀ ਇਹ ਹੈ ਜੀ। ਰੌਲਾ ਤਾਂ ਪਤਾ ਕੀ, ਉਹੀ ਗੱਲ ਆ ਵੀ ਤੁਸੀਂ ਉੱਥੇ ਸਾਰੇ MLA ਕਹੋ ਵੀ ਉਹਦੇ ਉੱਤੇ ਬਣਦੀ ਕਾਰਵਾਈ ਕਰੋ। ਉਹ ਤਾਂ ਵੀਡੀਓ ਆਈਆਂ ਹੋਈਆਂ ਨਾ, ਉਹ ਤਾਂ ਵੀਡੀਓ ਆਈਆਂ ਹੋਈਆਂ
ਉਹ ਯਾਰ ਸਭ ਕੁਝ ਕਰਾਵਾਂਗੇ ਸਭ। ਅੱਗੇ ਵੀ ਕਿਹੜਾ ਆਪਾਂ ਮਿਲਦੇ ਨਹੀਂ ਸੀ।
ਤਾਂ ਮਿਲਦੇ ਮਿਲਦੇ ਸੀਗੇ ਤੁਹਾਨੂੰ ਕਿਹੜੇ ਤਾਂ ਨਹੀਂ ਮਿਲੇ ਅੱਜ ਵੀ ਤੁਹਾਨੂੰ।
ਮੈਂ ਤਾਂ ਆਪ ਚੇਅਰਮੈਨ ਦੇ ਰਾਹੀਂ ਸੁਨੇਹਾ ਭੇਜਿਆ ਡੱਲੇਵਾਲ ਸਾਹਿਬ ਨੂੰ, ਡੱਲੇਵਾਲ ਸਾਹਿਬ ਸਾਨੂੰ ਹੁਕਮ ਕਰੋ, ਮੈਨੂੰ ਦੱਸੋ ਮੈਂ ਕਿੱਥੇ ਆਵਾਂ। ਮੈਂ ਤਾਂ ਘਰੇ ਜਾਣ ਨੂੰ ਵੀ ਤਿਆਰ ਹਾਂ, ਮੈਨੂੰ ਹੁਣ ਟਾਈਮ ਲੈ ਦੋ, ਹੁਣ ਜਾ ਵੜੂੰਗਾ। ਮੈਂ ਕਿਸੇ ਗੱਲ ਤੋਂ ਭੱਜਦਾ ਨਹੀਂ, ਤੁਸੀਂ ਮੇਰੇ ਬਾਰੇ ਸਾਰੇ ਜਾਣਦੇ ਆ।
ਤਾਂ ਚਲੋ ਕੋਈ ਨਹੀਂ, ਤੁਸੀਂ ਸਰਕਾਰ ਦੇ ਕੰਮ ਹੀ ਕਰੋ ਨਾ, ਤੁਸੀਂ ਉਹਨਾਂ ਤੇ ਕਾਰਵਾਈ ਕਰਾਓ ਵੀ ਤੇਥੋਂ ਟਰਾਲੀਆਂ ਉਹ ਵੀਡੀਓ ਆਈ ਜਾਂਦੀਆਂ, ਜਿਹੜੀਆਂ ਗੱਲਾਂ ਕਰਨ ਵਾਲੀਆਂ
ਠੀਕ ਹੈ ਜੀ, ਠੀਕ ਹੈ ਜੀ,
ਦੇਖੋ ਦੇਖੋ, ਆਪਣੇ ਇਲਾਕੇ 'ਚ ਜਿੰਨਾ ਸਮਾਨ ਗੁੰਮ ਹੋਇਆ, ਮੈਨੂੰ ਉਹਦੀ ਲਿਸਟ ਬਣਾ ਕੇ ਦਿਓ।
ਆਪਾਂ, ਚਲੋ ਬਾਕੀ ਰੌਲਾ ਦਾ ਨਹੀਂ, ਇਹ ਰੌਲਾ ਤਾਂ ਲਿਸਟ ਸਾਰੇ Punjab ਦੀ ਬਣਾਈ ਹੈ, ਸਾਨੂੰ ਤਾਂ Punjab ਦੇ Punjab ਨੂੰ ਲਗਾਏ ਸੀ ਤਾਂ Punjab ਨੂੰ ਉਹ ਗਿਆ ਵੇ, ਸਾਰਾ ਗਿਆ ਵੇ,
ਚਲੋ ਉਹ ਵੀ ਦੇ ਦਿਓ ਯਾਰ, ਉਹ ਵੀ ਦੇ ਦਿਓ, ਮੈਂ ਉੱਥੇ ਜਾ ਕੇ ਪਤਾ ਉਹ ਯਾਰ ਜੀ ਦੇਖ, ਕਾਲੇ ਆਉ ਨਹੀਂ ਹੁੰਦਾ, ਮੂੰਹ ਜ਼ਬਾਨੀ ਗੱਲ ਨਹੀਂ ਹੁੰਦੀ, ਤੂੰ ਭਰਾ ਸਾਡਾ।
ਉਹ ਵੀ ਦੇ ਦਿਓ।
ਜਿਹੜੀ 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 ਤੁਸੀਂ ਉਹ ਲਿਸਟ ਦਿੱਤੀ ਹੈ, ਮੈਨੂੰ ਲਿਸਟ ਦਿਓ, ਮੈਂ ਮੌਕੇ ਤੇ ਜਾ ਕੇ ਉੱਥੇ ਪਤਾ ਕਰ।
ਨਕਸ਼ਾ ਬਣ ਕੇ ਗਿਆ ਵੇ, ਨਕਸ਼ਾ ਬਣਿਆ ਹੋਇਆ ਸਾਰਾ ਕੁਝ ਸਾਰਾ ਕੁਝ।
ਆ ਇੱਕ ਮਿੰਟ, ਆ ਰਮਨਦੀਪ ਖੜਾ ਨਾ, ਇਹਨਾਂ ਦੀ ਵੈਨ ਵੀ ਉੱਥੇ ਸੀਗੀ,
ਪਤਾ ਇਹਨਾਂ ਨੂੰ ਸਾਰਿਆਂ ਨੂੰ, ਇਕੱਠੇ ਇਕੱਠੇ ਗਏ ਆ, ਸਰਕਾਰ ਹੁੰਦੇ ਗਏ ਆ।
ਵੈਨ ਸੀ ਨਾ, ਉੱਥੋਂ ਡੰਪ ਤੋਂ ਲੈ ਕੇ ਆਏ, ਵੈਨ ਲਈ ਆ। ਜਿੰਨੇ ਬੰਦੇ ਆਪਣੇ, ਜਿੰਨੇ, ਇੱਕ ਮਿੰਟ, ਜਿੰਨੇ ਬੰਦੇ ਆਪਣੇ ਗ੍ਰਿਫਤਾਰ ਕੀਤੇ ਸੀ, ਕੋਈ ਬੰਦਾ ਇਹ ਕਹੇ ਵੀ ਮੈਂ ਐਸਡੀਐਮ ਨੂੰ, ਸਾਰੇ ਐਸਡੀਐਮ ਨੂੰ ਫੋਨ ਕਰਕੇ, ਉੱਥੇ ਐਸਐਸਪੀ ਨੂੰ ਫੋਨ ਕਰਕੇ ਵੀ ਮੇਰੇ ਫਰੀਦਕੋਟ ਦੇ ਬੰਦੇ ਆਹ ਆਹ ਬੰਦੇ ਗ੍ਰਿਫਤਾਰ ਕੀਤੇ ਭਾਈ ਛਡਾਓ, ਜੇ ਜ਼ਮਾਨਤਾਂ ਨਹੀਂ ਕਰਾਈਆਂ ਤਾਂ ਦੱਸੋ।
ਪਤਾ ਗੱਲ ਕੀ, ਅਸੀਂ ਆ ਫਰੀਦਕੋਟ ਦੀ ਕੱਲੀ ਨਾ ਲੈ ਸਕਦੇ, ਇੱਥੇ ਸਾਰੇ Punjab ਦੀ ਲੈ ਸਕਦੇ ਆ, ਸਾਰੇ Punjab ਦਾ ਮਸਲਾ
ਫਿਰ ਇੱਕ ਹੋਰ ਸਾਹਿਬ ਬੇਨਤੀ ਹੈ ਵੀ ਜਿਹੜਾ ਹੁਣ ਕਾਨੂੰਨ ਇਹ ਕੱਢਦਾ ਹੈ ਵੀ ਧਰਨੇ ਵੀ ਆ ਸਕਦੇ, ਜਿੱਦਣ ਤੁਹਾਡੇ ਕੇਜਰੀਵਾਲ ਨੂੰ ਖੜਾ ਸੜੇ ਤੁਸੀਂ ਸੜਕਾਂ ਰੋਕਿਆ ਜਾ ਕੇ ਦਿੱਲੀ ਜਾਂ ਨਹੀਂ ਰੋਕਿਆ?
ਹਾਂਜੀ ਹਾਂਜੀ।
ਧਰਨੇ ਲਾਉਣ ਤੋਂ ਤਾਂ ਕੋਈ ਨਹੀਂ ਰੋਕਦਾ।
ਨਾ ਰੋਕ, ਜਦੋਂ ਉਹਨੇ ਬਿਆਨ ਦਿੱਤਾ
ਉਹ ਨਹੀਂ ਯਾਰ,
ਡੱਲੇ ਵਾਲੇ ਚ ਖੁਦ ਇੰਟਰਵਿਊ ਹੁਣ ਦਿੰਦੇ।
ਤੁਹਾਡੇ ਮੁਲਾਜ਼ਮ ਹੀ ਕਹੀ ਜਾਂਦੇ
ਨਹੀਂ ਨਹੀਂ
ਤੁਹਾਡੇ ਸਾਡੇ
ਨਹੀਂ ਲਾਉਂਦੇ ਨੇ।
ਉਹ ਯਾਰ ਮੇਰੇ ਦੇਖੋ ਪ੍ਰਧਾਨ ਜੀ, ਉਹ ਯਾਰ ਉਹ ਦੇਖੋ ਮੇਰੀ ਉਹ ਯਾਰ ਤੁਸੀਂ ਮੇਰੇ, ਉਹ
ਇੱਕ ਮਿੰਟ, ਇੱਕ ਮਿੰਟ ਜੀ, ਮੇਰੀ ਗੱਲ ਸੁਣੋ। ਅਸੀਂ ਮਾੜੀ ਜੀ ਗੱਲ ਕਰਦੇ, ਮੁਲਾਜ਼ਮ ਸਾਡੇ 100 ਵਾਰ ਅੱਗੇ ਖੜਦਾ ਨਾਲ ਦੇ।
ਨਹੀਂ ਸਰ,
ਨਹੀਂ ਨਹੀਂ ਨਹੀਂ, ਕੋਈ ਦੇਖੋ
ਅਸੀਂ ਵੀ ਦੱਸੋ ਕਿਹੜੀ ਗੱਲ।
ਉਹਦਾ ਮੌਕੇ ਦੀ ਡਿਮਾਂਡ ਹੁੰਦੀ ਹੈ ਜੀ, ਕੋਈ ਪਰ ਕੋਈ
ਗੱਲ ਇਹ ਹੈ ਯਾਰ ਕਾਲੇ, ਗੱਲ ਸੁਣੋ।
ਕਾਲੇ ਤੁਸੀਂ ਬਾਈ
ਦੇਖੋ
ਧਰਨੇ ਤੋਂ
ਬਣਾ ਕੇ ਦਿਓ ਲਿਸਟ ਯਾਰ,
ਮੈਂ
ਕੋਈ ਤੁਹਾਨੂੰ ਮਨਾ
ਜਿਹੜੀਆਂ ਸਾਰੀਆਂ
ਇੱਕ ਗੱਲ ਸੁਣੋ, ਮੈਂ
ਨਹੀਂ ਕਰਦਾ।
ਸਾਰੀ ਬਣਾ ਕੇ ਦੇ ਆਪਣੇ ਕਿਹੜੀ ਚੋਰੀ ਹੋਈ ਆ, ਲੈ ਕੇ ਦੇ।
ਭਾਵੇਂ MLA ਜਾਂ ਮੈਂ ਕੁਝ ਵੀ ਹਾਂ, ਪਰ ਮੈਂ ਤੁਹਾਡੇ ਨਾਲ ਮੇਰਾ ਭਰਾਵਾਂ
ਸਾਰੇ Punjab ਦਾ ਬਣਿਆ ਜੀ।
ਉਹ ਵੀ ਦਿਓ ਬਣਾ ਕੇ ਦੇ, ਉਹ
ਵਾਲਾ ਰਿਸ਼ਤਾ ਹੈ।
ਹਾਂਜੀ ਹਾਂਜੀ,
ਲਿਸਟ ਦਿਓ ਤੁਸੀਂ।
ਜਿੱਥੇ ਮੈਨੂੰ ਜਿਹੜਾ ਮੈਥੋਂ ਵੱਡਾ ਉਹ ਮੈਨੂੰ ਛੋਟਾ ਭਰਾ ਕਰਕੇ ਕਹਿ ਸਕਦਾ, ਜਿਹੜਾ ਮੈਥੋਂ ਛੋਟਾ ਮੈਨੂੰ ਵੱਡਾ ਭਰਾ ਕਹਿ।
ਅਸੀਂ ਤਾਂ ਭਰਾਵਾਂ ਵਾਲਾ ਰਸਤਾ ਹੀ।
ਮੈਂ ਹਰ ਕੰਮ ਲਈ ਤੁਹਾਡੀ ਸੇਵਾ ਵਾਸਤੇ ਹਾਜ਼ਰ ਹਾਂ, 24 ਘੰਟੇ ਹਾਜ਼ਰ ਹਾਂ। ਜਦੋਂ ਮਰਜ਼ੀ ਕਹੋ ਮੈਨੂੰ ਡੱਲੇਵਾਲ ਸਾਹਿਬ ਬਣਾਉਣ, ਘਰੇ ਬਣਾਉਣ, ਮੈਂ ਘਰੇ ਵੀ ਜਾਊਂਗਾ ਯਾਰ।
ਫਿਰ ਇੱਕ ਨੰਬਰ ਹੋਰ ਹੈ, ਤੁਹਾਡੇ ਬਿਆਨ ਸੀ, ਮੈਂ MLA ਬਣਦੇ ਸਾਰ ਫਰੀਦਕੋਟ ਦੀ ਮਿੱਲ ਚਲਾਉਂ ਤੇ ਉਹ ਖੰਜਰ ਬਣੀ ਹੋਈ
ਹਾਂਜੀ ਲੱਗੀ ਬਾਈ ਜੀ, ਇੱਕ ਮਿੰਟ, ਇੱਕ ਮਿੰਟ ਸੁਣੋ, ਇੱਕ ਮਿੰਟ, ਉਹ ਯਾਰ ਸੁਣ ਤਾਂ
ਨਾ ਜੀ, ਗੱਲਾਂ ਗੱਲਾਂ 'ਚ ਹੋਈ ਆ।
ਸੁਣ ਤਾਂ ਲਓ, ਜਵਾਬ ਸੁਣ ਲਓ।
ਸੁਣ ਲੈ। ਮੈਂ ਐਗਰੀਕਲਚਰ ਕਮੇਟੀ, ਕਿਸਾਨ ਜਿਹੜੀ ਕਿਸਾਨਾਂ ਨਾਲ ਸੰਬੰਧਿਤ 11 ਮਹਿਕਮੇ, ਮੈਂ ਉਸ ਕਮੇਟੀ ਦਾ ਮੈਂਬਰ ਹਾਂ।
ਹਾਂਜੀ
ਔਰ Punjab ਦੀਆਂ ਇਕੱਲੀ ਫਰੀਦਕੋਟ ਨਹੀਂ, ਸਾਰੀਆਂ ਖੰਡ ਮਿੱਲਾਂ ਨੂੰ ਚਲਾਉਣ ਵਾਸਤੇ ਸਰਕਾਰ ਨੂੰ ਸਿਫਾਰਿਸ਼ ਕੀਤੀ ਹੈ।
ਹਾਂਜੀ ਹਾਂਜੀ।
ਵਿਧਾਨ ਸਭਾ ਦੇ ਵਿੱਚੋਂ ਜਿਹੜਾ ਰੱਖਿਆ ਆ, ਜ਼ਮੀਨ ਵਿਕਦੀ ਸੀ ਪੁੱਡਾ ਨੂੰ, ਜ਼ਮੀਨ ਵਾਪਸ ਕਰਾਈ ਹੈ ਸਰਕਾਰ ਨੂੰ। ਸਰਕਾਰ ਦੇ ਕੰਮਾਂ ਤੇ ਸਮਾਂ ਲੱਗਦਾ, ਪਰ ਜਿਹੜੀ ਹੈ ਨਹੀਂ ਹੁਣ ਨੂੰ ਪਲਾਟ ਕੱਢ ਦੇਣੇ ਸੀ ਅਗਲਿਆਂ ਨੇ।
ਉਹ ਪਲਾਟ ਤੇ ਜੀ
ਉਹ ਤਾਂ
3 ਸਾਲ ਚ ਘਰ ਨਹੀਂ ਪੈਂਦਾ, ਇੱਕ ਘਰ ਕੰਪਲੀਟ
ਕੱਟੇ ਹੀ ਜਾਣੇ ਆ।
ਸ਼ੂਗਰ ਮਿੱਲ ਬਣਾ ਕੇ ਦੇਊਂਗਾ, ਤੁਹਾਡੇ ਨਾਲ ਵਾਅਦਾ ਕੀਤਾ।
ਨਹੀਂ ਹੁੰਦਾ 3 ਸਾਲਾਂ ਚ।
ਚਲੋ
ਕੋਈ ਨਹੀਂ ਕਾਲੇ, ਜਦੋਂ ਮਰਜ਼ੀ ਦੇਖ ਤੂੰ ਯਾਰ, ਜਦੋਂ ਮਰਜ਼ੀ ਹੁਕਮ ਕਰੋ।
ਤੂੰ ਤੇ ਕਾਲੇ ਯਾਰ ਗੱਲ ਕੋਈ ਕੋਈ ਯਾਰ ਜਦੋਂ ਮਰਜ਼ੀ
ਡੱਲੇਵਾਲ ਸਾਹਿਬ ਮੈਨੂੰ ਰਾਤ ਨੂੰ 12 ਵਜੇ ਵੀ ਸੱਦਣਗੇ, ਮੈਂ ਆਉਂਗਾ।
ਯਾਰ, ਜਦੋਂ ਮਰਜ਼ੀ, ਜਦੋਂ ਮਰਜ਼ੀ ਯਾਰ।
12 ਵਜੇ ਬੁਲਾਓ।